ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਖਾਲਸੇ ਦੀ ਸਾਜਨਾ ਕੀਤੀ, ਉਦੋਂ ਗਿਆਨ ਪੱਖੋਂ ਖਾਲਸਾ ਬਹੁਤ ਅਮੀਰ ਸੀ।
ਬਿਲਕੁਲ।
ਗੁਰੂ ਸਾਹਿਬ ਨੇ ਜਿੱਥੇ ਸ਼ਸਤਰ ਦੀ ਗੱਲ ਕੀਤੀ, ਉੱਥੇ ਸ਼ਾਸਤਰ ਦੀ ਗੱਲ ਵੀ ਨਾਲ ਰੱਖੀ। ਗਿਆਨ ਲੈਣ ਲਈ ਆਪਣੇ ਸਿੱਖਾਂ ਨੂੰ ਗੁਰੂ ਮਹਾਰਾਜ ਦੂਰ ਦੂਰ ਦੁਰਾਡੇ ਭੇਜਦੇ ਸੀ, ਸੰਸਕ੍ਰਿਤ ਸਿੱਖਣ ਵਾਸਤੇ, ਹੋਰ ਵੱਖ-ਵੱਖ ਭਾਸ਼ਾਵਾਂ ਸਿੱਖਣ ਵਾਸਤੇ।
ਹੂੰ। ਬਿਲਕੁਲ।
ਗਿਆਨ ਪੱਖੋਂ ਬਹੁਤ ਅਮੀਰ ਸੀ। ਉਸ ਤੋਂ ਬਾਅਦ ਖਾਲਸਾ ਰਾਜ ਦੀ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਵੀ ਹਰ ਸਿਸਟਮ ਕਮਾਲ ਦਾ ਸੀ। ਵਿੱਦਿਆ ਖੇਤਰ ਦੀ ਗੱਲ ਕਰੀਏ ਤੇ ਬਾਹਰੋਂ ਵਿਦੇਸ਼ੀ ਵੀ ਆ ਕੇ ਇੱਥੇ ਦਾ ਸਿਸਟਮ ਸਮਝਣ ਸਮਝਣ ਆਉਂਦੇ ਸੀ ਵੀ ਪੰਜਾਬੀਆਂ ਕੋਲ ਇਹੋ ਜਿਹੀ, ਪੰਜਾਬ 'ਚ ਇਹੋ ਜਿਹੀ ਕਿਹੜੀ ਗੱਲ ਹੈ ਜਿਹਦੇ ਹਰ ਵਪਾਰ ਵਪਾਰਕ ਖੇਤਰ 'ਚ ਵੀ ਪੰਜਾਬ ਅੱਗੇ ਹੈ।
ਹੂੰ।
ਐਗਰੀਕਲਚਰ ਸਿਸਟਮ ਦੀ ਗੱਲ ਕਰੀਏ, ਉਸ ਪੱਖੋਂ ਵੀ ਅੱਗੇ ਹੈ, ਜਾਂ ਜੇ ਟੈਕਸ ਸਿਸਟਮ ਦੀ ਗੱਲ ਕਰੀਏ, ਉਹ ਸਭ ਤੋਂ ਵਧੀਆ ਟੈਕਸ ਸਿਸਟਮ ਮੰਨਿਆ ਗਿਆ ਉਸ ਸਮੇਂ ਦੇ ਵਿੱਚ।
ਹੂੰ। ਬਿਲਕੁਲ।
ਤੇ ਜਦੋਂ ਗਿਆਨ ਦੀ ਗੱਲ ਆਉਂਦੀ ਸੀ, ਉਦੋਂ ਇੱਕ ਕਾਇਦਾ ਹੁੰਦਾ ਸੀ ਜਿਹੜਾ ਕਿ ਜਿਹਨੂੰ ਮੰਨਿਆ ਜਾਂਦਾ ਸੀ ਵੀ ਇਸ ਕਾਇਦੇ ਕਰਕੇ ਗਿਆਨ ਗਿਆਨ ਪੱਖੋਂ ਬਹੁਤ ਅਮੀਰ ਨੇ ਪੰਜਾਬੀ।
ਬਿਲਕੁਲ।
ਪਰ ਸਮਾਂ ਜਿੱਦਾਂ ਜਿੱਦਾਂ ਚੱਲਦਾ ਗਿਆ ਚੱਲਦਾ ਗਿਆ, ਜਿੱਥੇ ਅਸੀਂ ਕਹਿੰਦੇ ਹਾਂ ਖਾਲਸੇ ਦੀ ਹਰ ਮੈਦਾਨ ਫਤਿਹ, ਖਾਲਸੇ ਨੇ ਹਰ ਮੈਦਾਨ ਫਤਿਹ ਕਰਦਾ ਆਇਆ। ਲੰਗਰਾਂ ਦੇ ਵਿੱਚ ਦੇਖੀਏ, ਸ਼ਹੀਦੀਆਂ ਦੇ ਵਿੱਚ ਦੇਖੀਏ, ਜਦੋਂ ਮੁਗਲਾਂ ਤੋਂ ਰਿਆ ਦੇਸ਼ ਆਜ਼ਾਦ ਕਰਾਉਣਾ ਸੀ, ਉਦੋਂ ਵੱਧ ਤੋਂ ਵੱਧ ਸ਼ਹੀਦੀਆਂ ਪੰਜਾਬੀਆਂ ਨੇ ਦਿੱਤੀਆਂ।
ਹੂੰ।
ਅੰਗਰੇਜ਼ਾਂ ਤੋਂ ਦੇਸ਼ ਨੂੰ ਆਜ਼ਾਦ ਕਰਾਉਣਾ ਸੀ, ਵੱਧ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਤੇ ਲੰਗਰਾਂ ਦੇ ਵਿੱਚ ਅਸੀਂ ਸਭ ਤੋਂ ਅੱਗੇ ਹਾਂ। ਪਰ ਜਿਹੜਾ ਵਿੱਦਿਆ ਦਾ ਖੇਤਰ ਹੈ ਸਾਡੇ, ਹੁਣ ਜੇ ਅਸੀਂ ਸਮੇਂ ਨੂੰ ਥੋੜ੍ਹਾ ਸੁਚੇਤ ਹੋ ਕੇ ਦੇਖੀਏ ਤੇ ਸਾਨੂੰ ਲੱਗਦਾ ਵੀ ਥੋੜ੍ਹਾ ਜਿਹਾ ਅਸੀਂ ਗਿਆਨ ਪੱਖੋਂ ਪਿੱਛੇ ਜਾਂਦੇ ਜਾ ਰਹੇ ਹਾਂ ਪਿਛਲੇ ਕੁਝ ਸਮੇਂ ਦੇ ਵਿੱਚ।
ਜੀ।
ਪਿਛਲੇ ਸਰਵੇਖਣਾਂ ਮੁਤਾਬਕ ਪੰਜਾਬ ਦਾ ਜਿਹੜਾ ਨੰਬਰ ਹੈ ਪੂਰੇ ਭਾਰਤ ਵਿੱਚੋਂ ਪੱਚੀਵੇਂ ਸਥਾਨ ਤੇ ਵੀ ਗਿਣਿਆ ਜਾਂਦਾ। ਪਹਿਲੇ ਸਥਾਨਾਂ ਵਿੱਚ ਕੇਰਲਾ ਤੇ ਬੰਗਲੌਰ, ਹੋਰ ਸਟੇਟਸ ਜਿਹੜਾ ਨਾਮ ਆਉਂਦੇ ਨੇ ਗਿਆਨ ਪੱਖੋਂ।
ਹੂੰ।
ਅੱਜ ਯੂਪੀ ਬਿਹਾਰ ਵੀ ਗਿਆਨ ਪੱਖੋਂ ਜਿੱਥੇ ਆਪਾਂ ਗੱਲ ਕਰੀਏ, ਜਿੱਥੇ I A S, I P S, ਜਿੱਥੇ ਗਿਆਨ ਦੀ ਗੱਲ ਹੋਣੀ ਸੀ, ਕੋਚਿੰਗ ਸੈਂਟਰਸ ਜਿਹੜੇ ਹੈਗੇ ਆ, ਉਹ ਉਸ ਉਹਨਾਂ ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਚੱਲ ਰਹੀ ਹੈ।
ਹੂੰ। ਹੂੰ।
ਪਰ ਪਿਛਲਾ ਕੁਝ ਸਮਾਂ ਪੰਜਾਬ ਦਾ ਜ਼ੋਰ ਅਸੀਂ ਦੇਖੀਏ, ਤੁਸੀਂ ਵੀ ਮੰਨਦੇ ਹੋਵੋਗੇ, ਆਈਲੈਟ ਕਰਕੇ ਕਿਸੇ ਵੀ ਬੱਚੇ ਨੂੰ ਪੁੱਛੋ, ਛੇਵੀਂ ਸੱਤਵੀਂ ਦੇ ਬੱਚੇ ਨੂੰ ਪੁੱਛੋ, ਉਹਦਾ ਪਹਿਲਾਂ ਹੀ ਸੁਪਨਾ ਬਣ ਜਾਂਦਾ ਮੈਂ ਆਈਲੈਟ ਕਰਨੀ ਤੇ ਬਾਹਰ ਜਾਣਾ। ਅਸੀਂ ਸਕੂਲਾਂ ਵਿੱਚ ਜਾ ਕੇ ਹੁਣ ਇਸ ਮਸਕੀਨ ਫਾਊਂਡੇਸ਼ਨ ਆਹੀ ਮੈਂ ਤੁਹਾਨੂੰ ਸੰਖੇਪ ਗੱਲ ਕਰਾਂ, ਅਸੀਂ ਗੁਰੂ ਨਾਨਕ ਦੇ ਸਿਧਾਂਤ ਨੂੰ ਫੋਲੋ ਕਰ ਰਹੇ ਹਾਂ।
ਹੂੰ।
ਜੇ ਗੁਰੂ ਨਾਨਕ ਦੇ ਸਿੱਖ ਹਾਂ, ਗੁਰੂ ਨਾਨਕ ਸਾਹਿਬ ਨੇ ਵੀ ਇਹੀ ਕੀਤਾ ਹੈ ਵੀ ਜਿੱਥੇ ਜਿੱਥੇ ਵੀ ਜੋੜ ਮੇਲੇ, ਗਿਆਨ ਦੇ ਮੇਲੇ ਲੱਗਦੇ ਸੀ, ਜਿੱਥੇ ਵੀ ਧਰਮ ਦੇ, ਜਿੱਥੋਂ ਧਰਮ ਫੈਲਦਾ ਸੀ।
ਹੂੰ।
ਹੁਣ ਅਸੀਂ ਇਸੇ ਸਥਾਨ ਤੇ ਬੈਠੇ ਹਾਂ ਜਿੱਥੇ ਧਰਮ ਸਥਾਨ ਹੈ, ਧਾਰਮਿਕ ਸ਼ਹੀਦੀ ਸਥਾਨ ਹੈ। ਇੱਥੋਂ ਬਹੁਤ ਸੰਗਤ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀ ਹੋਈ ਹੈ। ਗੁਰੂ ਨਾਨਕ ਸਾਹਿਬ ਵੀ ਇਹਨਾਂ ਮੇਲਿਆਂ ਤੇ ਜਾਂਦੇ ਸੀ ਤੇ ਉੱਥੇ ਜਿੱਥੇ ਉਹਨਾਂ ਸੋਮਿਆਂ ਤੇ ਸੱਟ ਮਾਰਦੇ ਸੀ ਤਾਂ ਕਿ ਉਹ ਗਿਆਨ ਦੀ ਗੱਲ ਸਾਰੇ ਕਿਤੇ ਪਹੁੰਚ ਸਕੇ।
ਹੂੰ।
ਤੇ ਅਸੀਂ ਮਸਕੀਨ ਫਾਊਂਡੇਸ਼ਨ ਆਹੀ ਇਹੀ ਸਿੱਖਿਆ ਮਹਾਰਾਜ ਤੋਂ ਲੈ ਕੇ ਅਸੀਂ ਇੱਥੇ ਕੋਸ਼ਿਸ਼ ਕਰ ਰਹੇ ਹਾਂ ਵੀ ਦੋ ਸੁਨੇਹੇ ਪੰਜਾਬ ਨੂੰ ਅਸੀਂ ਦਈਏ।